ਬਹੁਤ ਗਰੀਬੀ ਉਹਨਾਂ ਦੇ ਘਰ ਦੇ ਵਿੱਚ। ਅਮਰੀਕ ਸਿੰਘ ਸਕਰਾਲੀ ਦੀ ਗੱਲ ਕਰਦਾ, ਜਦੋਂ ਪਹਿਲੀ ਵਾਰ ਚਰਚ 'ਚ ਆਏ ਔਰ 6000 ਤੇ ਸਾਰਾ ਦਿਨ ਵਿਚਾਰਾ ਅਖਬਾਰ ਵੰਡਦਾ। ਉਹਦੀ ਪਤਨੀ ਦੇ ਹਰਨੀਆ ਸੀ, ਕਹਿੰਦੇ ਹਰਨੀਆ ਨੇ, ਲੈ ਕੇ ਦੋਏ ਜੀ ਆਏ। ਪ੍ਰਾਰਥਨਾ ਉਹਨਾਂ ਨੇ ਕਰਵਾਈ ਤੇ ਕਹਿੰਦੇ ਸਾਡੇ ਤੇ ਕਿਰਪਾ ਕਰੇ। ਅਮਰੀਕ ਸਿੰਘ ਕਹਿੰਦਾ ਸਾਨੂੰ ਬੇਟੇ ਦੀ ਆਸ਼ੀਸ਼ ਮਿਲ ਜਾਵੇ। ਸੋ ਰੱਬ ਨੇ ਸੁਣੀ ਔਰ ਉਹਦੇ ਘਰੇ ਬੇਟੇ ਨੇ ਜਨਮ ਲਿਆ। ਉਹਦਾ ਨਾਮ ਸੈਮੂਅਲ ਸਿੱਧੂ ਰੱਖਿਆ। ਸੋ ਅੱਜ ਉਹਦਾ ਜਨਮ ਦਿਨ ਸੀ ਪਹਿਲਾ। ਉਹਦੇ ਮਨ 'ਚ ਬੜਾ ਹੀ ਚਾਅ ਸੀ ਕਿ ਸਾਡੇ ਘਰੇ ਬੰਦਗੀ ਹੋਵੇ। ਤੇ ਮੈਨੂੰ ਕਹਿੰਦਾ, "ਪਾਸਟਰ ਜੀ, ਤੁਸੀਂ ਜ਼ਰੂਰ ਆਉਣਾ ਹੈ।" ਮੈਂ ਕਿਹਾ, "ਜ਼ਰੂਰ ਆਵਾਂਗੇ ਜੀ।" ਤੇ ਐਤਵਾਰ ਦਾ ਦਿਨ, ਮੈਂ ਕਿਹਾ, ਸਾਡੀ ਸੰਗਤ ਹੈ। ਕਹਿੰਦਾ, ਇੱਕ ਦਿਨ ਪਹਿਲਾਂ ਕਰ ਲਓ ਜੀ, 17 ਤਰੀਕ ਨੂੰ ਆਓ, ਪਰ ਆਓ ਜ਼ਰੂਰ। ਸੋ ਕੱਲ੍ਹ 17 ਦੀ ਮੀਟਿੰਗ ਕਰਕੇ ਆਏ ਸੀ। ਉਹਦੇ ਅੰਦਰ ਪਿਆਰ ਸੀ ਪਰਮੇਸ਼ਵਰ ਦੇ ਲਈ। ਰੱਬ ਤੁਹਾਡਾ ਪੈਸਾ ਨਹੀਂ ਦੇਖਦਾ ਕਿ ਤੁਸੀਂ ਪੈਸੇ ਨਾਲ ਕਿੰਨੇ ਅਮੀਰ ਹੋ, ਉਹ ਤੁਹਾਡਾ ਦਿਲ ਦੇਖਦਾ, ਤੁਹਾਡੇ ਅੰਦਰ ਕਿੰਨੀ ਕੁ ਅਮੀਰੀ ਹੈ ਪਰਮੇਸ਼ਵਰ ਦੇ ਲਈ। ਸੋ ਜਦੋਂ ਅਸੀਂ ਗਏ, ਮੈਂ ਕਿਹਾ, ਚਲੋ ਕੋਈ ਛੋਟੀ ਜਿਹੀ ਪ੍ਰਾਰਥਨਾ ਹੋਊਗੀ, ਕਰਕੇ ਆਵਾਂਗੇ, ਕੋਈ ਗੱਲ ਨਹੀਂ, ਆ ਜਾਵਾਂਗੇ। ਧਰਮਸ਼ਾਲਾ 'ਚ ਉਹਨਾਂ ਨੇ ਸਰਪੰਚ ਨੂੰ ਪੁੱਛਿਆ ਕਿ ਸਾਡੇ ਬੇਟੇ ਦਾ ਜਨਮ ਦਿਨ ਹੈ, ਅਸੀਂ ਤੇ ਸਾਡਾ ਘਰ ਤਾਂ ਹੈ ਨਹੀਂ, ਛੋਟਾ ਜਿਹਾ ਘਰ ਹੈ, ਸੰਗਤ ਰਿਸ਼ਤੇਦਾਰ ਬਥੇਰੇ ਆਉਣਗੇ ਸਾਡੇ, ਵੀ ਜਗ੍ਹਾ ਬਿਠਾਉਣ ਨੂੰ ਵੀ ਹੈ ਨਹੀਂ, ਵੀ ਧਰਮਸ਼ਾਲਾ 'ਚ ਅਸੀਂ ਪ੍ਰਾਰਥਨਾ ਕਰਨੀ ਹੈ। ਪਹਿਲਾਂ ਹਾਂ ਕਰਤੀ, ਬਾਅਦ 'ਚ ਉਹਨੇ ਨਾ ਕਰਤੀ, ਕਹਿੰਦੇ ਨਹੀਂ ਕਰ ਸਕਦੇ ਤੁਸੀਂ। ਫਿਰ ਘਰ ਦੇ ਮੂਹਰੇ ਫਿਰਨੀ ਸੀਗੀ, ਉਹਨਾਂ ਨੇ ਬਾਹਰ ਹੀ ਏਦਾਂ ਹੀ ਟੈਂਟ ਲਾਤਾ ਉਸ ਰਸਤੇ ਦੇ ਉੱਪਰ ਹੀ। ਸੋ ਬਹੁਤ ਸਾਰੇ ਲੋਕ ਬੁਲਾਏ, ਟੈਂਟ ਉਹਨੇ ਲਾਇਆ, ਬੜਾ ਸੋਹਣਾ ਸਾਊਂਡ ਸਿਸਟਮ ਸੀ, ਜਿੱਦਾਂ ਕਿ ਵਿਆਹ 'ਚ ਨਹੀਂ ਆਪਾਂ ਜਾਂਦੇ, ਉਸ ਤਰ੍ਹਾਂ ਦਾ ਉਹਨਾਂ ਨੇ ਪ੍ਰੋਗਰਾਮ ਕੀਤਾ। ਸਾਰੀ ਰੀਝ ਲਾਤੀ ਉਹ ਬੰਦੇ ਨੇ। ਅਸੀਂ ਜੋ ਗਏ, ਸਾਡਾ ਮਨ ਆਤਮਾ ਖੁਸ਼ ਹੋ ਗਈ, ਅੰਦਰੋਂ ਹੰਝੂ ਵੀ ਆ ਗਏ ਵੀ ਇੱਕ ਗਰੀਬ ਇੰਨਾ ਬੰਦਾ ਜਿਹੜਾ, ਮਤਲਬ ਪਰਮੇਸ਼ਵਰ ਕਿਸ ਤਰ੍ਹਾਂ ਉਹਦੇ ਅੰਦਰ ਹੈ ਨਾ, ਅਰੇ ਕਿੱਦਾਂ ਹੋ ਕਿਵੇਂ ਗਿਆ ਸਾਰਾ ਕੁਝ। ਪਰਮੇਸ਼ਰ ਨੇ ਸਿਖਾਇਆ ਕਿ ਜਦੋਂ ਅਸੀਂ ਦਿਲੋਂ ਉਹਨੂੰ ਪਿਆਰ ਕਰਦੇ ਹਾਂ, ਅਮੀਰੀ ਦਿਲ ਦੀ ਚਾਹੀਦੀ ਹੈ, ਨਾ ਕਿ ਪੈਸੇ ਦੀ। ਪੈਸਾ ਰੱਬ ਹੀ ਇੰਤਜ਼ਾਮ ਕਰਦਾ ਹੈ। ਤੁਹਾਡੇ ਕੋਲ ਪੈਸੇ ਦੀ ਅਮੀਰੀ ਪਰ ਦਿਲ ਹੈ ਨਹੀਂ, ਤੇ ਸਭ ਤੋਂ ਗਰੀਬ ਤੇ ਕੰਗਾਲ ਤੁਸੀਂ, ਕਿਉਂਕਿ ਜੋ ਰੱਬ ਲਈ ਖਰਚਣਾ ਹੀ ਨਹੀਂ। ਔਰ ਉਹਨਾਂ ਨੇ ਉਹ ਮੀਟਿੰਗ ਕੀਤੀ, ਮੈਨੂੰ ਬੜਾ ਆਨੰਦ ਆਇਆ। ਇਸ ਗੱਲ ਦਾ ਆਨੰਦ ਆਇਆ ਕਿ ਸਾਰੇ ਨਵੇਂ ਲੋਕ ਆਏ ਔਰ ਉਹਨਾਂ ਨੇ ਬੜੇ ਸ਼ਾਂਤੀ ਨਾਲ ਬਹਿ ਕੇ ਸਾਰਾ ਸਤਸੰਗ ਸੁਣਿਆ ਔਰ ਪਰਮੇਸ਼ਰ ਦੀ ਮਹਿਮਾ ਹੋਈ, ਉਹਦੀ ਗਵਾਹੀ ਦੱਸੀ ਗਈ। ਸਭ ਲੋਕਾਂ ਨੇ ਗਵਾਹੀ ਨੂੰ ਸੁਣਿਆ ਕਿ ਕਿਵੇਂ ਇੱਕ ਜਨਮ ਤੋਂ ਜਿਹੜੀ ਔਰਤ ਗੂੰਗੀ ਤੇ ਬੋਲੀ ਸੀ, ਕਿੱਦਾਂ ਅੱਜ ਸੁਣਦੀ ਤੇ ਬੋਲਦੀ ਹੈ।
8 ਸਾਲ ਬਾਅਦ ਕਿੱਦਾਂ ਬੇਟੀ ਦੀ ਆਸ਼ੀਸ਼ ਮਿਲੀ ਹੈ। ਕਿੱਥੇ 6000 ਦੀ ਨੌਕਰੀ ਕਰਦਾ ਸੀ, ਕਿੱਥੇ 12, 13, ਫਿਰ 15,000 ਦੀ ਜੌਬ ਵੀ ਉਹਨੂੰ ਮਿਲੀ। ਰੱਬ ਨੇ ਹਾਲਾਤ ਬਦਲੇ। ਪਰਮੇਸ਼ਵਰ ਸਭ ਕੁਝ ਕਰ ਸਕਦਾ, ਉਹਦੀ ਕੋਈ ਗੱਲ ਔਖੀ ਨਹੀਂ ਹੈ। ਸੋ ਜਦੋਂ ਤੁਹਾਡੇ ਅੰਦਰ ਪ੍ਰਭੂ ਦੇ ਲਈ ਮੁਹੱਬਤ ਹੈ ਤੇ ਤੁਸੀਂ ਸਭ ਕੁਝ ਕਰ ਸਕਦੇ ਹੋ। ਬੋਲੋ, ਸਭ ਕੁਝ। ਆਰਾਧਨਾ ਹੋਈ, ਬਹੁਤ ਵਧੀਆ ਹੋਈ ਵਰਸ਼ਿਪ ਉਸ ਜਗ੍ਹਾ ਦੇ ਉੱਪਰ। ਪ੍ਰਭੂ ਦਾ ਪਾਕ ਕਲਾਮ ਸੁਣਾਇਆ ਗਿਆ, ਸਭ ਲੋਕਾਂ ਨੇ ਆਸ਼ੀਸ਼ ਪਾਈ, ਬਹੁਤ ਸਾਰੇ ਨਵੇਂ ਲੋਕਾਂ ਨੇ ਪ੍ਰਭੂ ਨੂੰ ਜਾਣਿਆ। ਸੋ ਇਹ ਜਿਹੜੀ ਸਟੋਰੀ ਮੈਨੂੰ ਦਿੱਤੀ ਪਰਮੇਸ਼ਵਰ ਨੇ ਕਿ ਜਦੋਂ ਤੁਹਾਡੇ ਅੰਦਰ ਤੁਹਾਡੇ ਪ੍ਰਭੂ ਲਈ ਮੁਹੱਬਤ ਹੋਏਗੀ, ਫਿਰ ਤੁਸੀਂ ਉਹਦੇ ਹੁਕਮਾਂ ਨੂੰ ਮੰਨ ਸਕਦੇ ਹੋ। ਅਗਰ ਤੁਹਾਡਾ ਪਿਆਰ ਨਹੀਂ, ਤੁਸੀਂ ਉਹ ਹੁਕਮਾਂ ਨੂੰ ਮੰਨ ਨਹੀਂ ਸਕਦੇ। ਸੋ ਇੱਥੇ ਫਰੀਸੀ ਵਿਅਕਤੀ ਹੈ, ਇਹ ਬਹੁਤ ਗਿਆਨ ਰੱਖਦੇ ਵਚਨ ਦਾ, ਪ੍ਰਭੂ ਦੇ ਹੁਕਮਾਂ ਨੂੰ ਮੰਨਦੇ। ਇੱਕ ਬੜਾ ਤਗੜਾ ਪੰਥ ਹੈ ਯਹੂਦੀਆਂ ਦੇ ਵਿੱਚ, ਉਦੋਂ ਵੀ ਸੀ, ਅੱਜ ਵੀ ਹੋਣਾ। ਫਰੀਸੀ, ਦੂਜਾ ਸੀ ਸਦੂਕੀ, ਤੀਜਾ ਸੀ ਗ੍ਰੰਥੀ, ਚੌਥਾ ਸੀ ਹੈਰੋਦੇਸ। ਚਾਰ ਸਿੱਖਿਆਵਾਂ ਕੰਮ ਕਰਦੀਆਂ ਸੀ, ਚਾਰ ਧੜੇ ਸੀਗੇ ਉਸ ਸਮੇਂ ਦੇ ਵਿੱਚ। ਸੋ ਇਸ ਬੰਦੇ ਨੇ ਅਰਜ਼ ਕੀਤੀ ਕਿ ਯੀਸ਼ੂ ਮਸੀਹ, ਤੁਸੀਂ ਮੇਰੇ ਘਰ ਆਓ। ਉਹਨੇ ਖਾਣੇ ਤੇ ਬੁਲਾਇਆ ਪਰਮੇਸ਼ਰ ਨੂੰ, ਡਿਨਰ ਕਹਿ ਸਕਦੇ ਆ, ਲੰਚ ਕਹੋ, ਵੀ ਸਾਡੇ ਘਰੇ ਖਾਣੇ ਵਾਸਤੇ ਆਓ। ਤੇ ਪ੍ਰਭੂ ਗਿਆ। ਇੱਥੇ ਲਿਖਿਆ, ਜਦੋਂ ਪ੍ਰਭੂ ਉੱਥੇ ਗਏ ਔਰ ਪ੍ਰਭੂ ਰੋਟੀ ਖਾਣ ਵਾਸਤੇ ਬੈਠਾ, ਉਹਦੇ ਨਾਲ ਉਹਦੇ ਚੇਲੇ ਵੀ ਸੀਗੇ। ਅਤੇ ਵੇਖੋ, ਉਸ ਨਗਰ ਵਿੱਚ ਇੱਕ ਤੀਵੀਂ ਸੀ ਜਿਹੜੀ ਪਾਪਣ ਸੀ, ਵੈਸ਼ਿਆ ਹੋਣੀ ਹੈ। ਤੇ ਲਿਖਿਆ, ਉਹ ਇਹ ਜਾਣ ਕੇ ਉਹ ਫਰੀਸੀ ਦੇ ਘਰ, ਮਤਲਬ ਯੀਸ਼ੂ ਮਸੀਹ ਫਰੀਸੀ ਦੇ ਘਰ ਅੱਜ ਰੋਟੀ ਖਾਣ ਵਾਸਤੇ ਉਹਨੂੰ ਬੁਲਾਇਆ ਗਿਆ। ਤੇ ਲਿਖਿਆ, ਉਹ ਔਰਤ ਆਈ, ਇੱਕ ਸ਼ੀਸ਼ੀ ਬੋਤਲ ਦੇ ਵਿੱਚ ਅਤਰ ਲੈ ਕੇ ਆਈ। ਇਹ ਬਹੁਤ ਮਹਿੰਗਾ ਅਤਰ ਸੀ। ਲਿਖਿਆ, ਉਸਨੇ ਪਿਛਲੀ ਵੱਲ ਜਿੱਥੇ ਪ੍ਰਭੂ ਜਿੱਥੇ ਬੈਠੇ ਸੀ, ਉਹਦੇ ਕਦਮਾਂ ਦੇ ਉੱਪਰ, ਉਹਦੇ ਚਰਨਾਂ ਦੇ ਕੋਲ ਖੋਲ੍ਹ ਕੇ ਉਹ ਰੋਂਦੀ ਹੋਈ ਹੰਝੂਆਂ ਨਾਲ ਉਹਦੇ ਚਰਨ ਭਿਉਣ ਲੱਗੀ, ਆਪਣੇ ਸਿਰ ਦੇ ਵਾਲਾਂ ਨਾਲ ਪੂੰਝ ਕੇ ਉਹਦੇ ਚਰਨ ਚੁੰਮੇ ਅਤੇ ਅਤਰ ਮਲਿਆ। ਇਹ ਵੇਖ ਕੇ ਉਹ ਫਰੀਸੀ, ਜਿਹਨੇ ਉਹਨੂੰ ਨਿਯੋਤਾ ਦਿੱਤਾ ਸੀ, ਆਪਣੇ ਜੀਅ ਵਿੱਚ ਕਹਿਣ ਲੱਗਾ, ਇਹ ਮਨੁੱਖ ਜੋ ਨਬੀ ਹੁੰਦਾ ਤਾਂ ਜਾਣ ਲੈਂਦਾ ਇਹ ਤੀਵੀਂ ਕੌਣ ਹੈ ਜਿਹੜੀ ਉਹਨੂੰ ਛੂਹ ਰਹੀ ਹੈ, ਕਿਉਂਕਿ ਉਹ ਪਾਪਣ ਹੈ। ਜਿਹੜਾ ਫਰੀਸੀ ਹੈ, ਇੱਕ ਵਿਅਕਤੀ ਬੈਠਾ ਆ, ਉਹਦੇ ਮਨ 'ਚ ਰੀਲ ਚੱਲਦੀ ਪਈ ਹੈ। ਪ੍ਰਭੂ ਯਿਸੂ ਰੋਟੀ ਖਾ ਰਹੇ ਹੈ, ਇੱਕ ਔਰਤ ਆ ਰਹੀ ਹੈ, ਉਹ ਦੁਨੀਆ ਜਾਣਦੀ ਕਿ ਉਹ ਔਰਤ ਗੁਨਾਹ ਦੇ ਵਿੱਚ ਹੈ, ਪਾਪ ਦੇ ਵਿੱਚ ਭਰੀ ਹੋਈ ਹੈ। ਉਸ ਔਰਤ ਨੂੰ ਪਤਾ ਸੀ ਸਾਰੇ ਲੋਕ ਜਾਣਦੇ ਮੈਨੂੰ, ਮੇਰੇ ਕਰੈਕਟਰ ਬਾਰੇ ਸਾਰੇ ਜਾਣਦੇ ਆ, ਪਰ ਉਹ ਲੋਕਾਂ ਦੀ ਪਰਵਾਹ ਨਾ ਕਰਦੀ ਪ੍ਰਭੂ ਕੋਲ ਆਈ ਤੇ ਲਿਖਿਆ ਉਹਦੇ ਕਦਮਾਂ 'ਚ ਬੈਠ ਕੇ ਉਹ ਰੋਣ ਲੱਗ ਗਈ ਔਰ ਹੰਝੂਆਂ ਨਾਲ ਉਹਨੇ ਪੈਰ ਭਿਉਂਤੇ, ਵਾਲਾਂ ਨਾਲ ਪੈਰ ਸਾਫ਼ ਕੀਤੇ, ਅਤਰ ਮਲਿਆ। ਤੇ ਜਿਹੜਾ ਉਹ ਵਿਅਕਤੀ ਹੈ ਜਿਹੜਾ ਆਪਣੇ ਆਪ ਨੂੰ ਬਹੁਤ ਧਰਮੀ ਗਿਣਦਾ ਆ ਔਰ ਉਹ ਆਪਣੇ ਮਨ 'ਚ ਵਿਚਾਰ ਕਰਦਾ ਆ, ਕਿ ਜੇ ਕਿਤੇ ਪ੍ਰਭੂ ਯੀਸ਼ੂ ਮਸੀਹ ਨਬੀ ਹੁੰਦਾ ਤੇ ਇਹਨੂੰ ਪਤਾ ਲੱਗ ਜਾਂਦਾ ਕਿ ਔਰਤ ਪਾਪਣ ਔਰਤ ਹੈ ਜਿਹੜੀ ਮੈਨੂੰ ਛੂਹ ਰਹੀ ਹੈ। ਇਹ ਉਹਦੇ ਮਨ ਦੀ ਤਸਵੀਰ ਹੈ। ਸੋ ਪਵਿੱਤਰ ਬਾਣੀ 'ਚ ਲਿਖਿਆ, ਪਰਮੇਸ਼ਵਰ ਤੁਹਾਨੂੰ ਬਾਹਰੋਂ ਜੱਜ ਨਹੀਂ ਕਰਦਾ ਤੁਸੀਂ ਬਾਹਰਲੇ ਕਿੱਦਾਂ ਦੇ ਹੋ। ਪਰਮੇਸ਼ਵਰ ਤੁਹਾਡੇ ਹਿਰਦੇ ਦੇ ਉੱਪਰ ਨਿਗਾਹ ਰੱਖਦਾ ਹੈ ਕਿ ਤੁਹਾਡਾ ਦਿਲ ਕਿੱਥੇ ਲੱਗਾ ਹੋਇਆ, ਅੰਦਰੋਂ ਤੁਸੀਂ ਕਿੱਦਾਂ ਦੇ ਹੋ। ਇਹ ਵੇਖ ਕੇ ਉਹ ਫਰੀਸੀ ਜਿਹਨੇ ਉਹਨੂੰ ਬੁਲਾਇਆ ਸੀਗਾ ਅਤੇ ਮਨ 'ਚ ਵਿਚਾਰ ਕਰਦਾ ਹੈ। 40 ਆਇਤ 'ਚ ਯਿਸੂ ਮਸੀਹ ਨੇ ਉਹਨੂੰ ਕਿਹਾ, ਹੇ ਸ਼ਮੌਨ, ਮੈਂ ਤੈਨੂੰ ਕੁਝ ਆਖਣਾ ਚਾਹੁੰਦਾ। ਕਹਿੰਦਾ, ਹਾਂਜੀ। ਇੱਕ ਸ਼ਾਹੂਕਾਰ ਦੇ ਦੋ ਕਰਜ਼ਾਈ ਸਨ। ਇੱਕ ਨੇ 250 ਰੁਪਏ ਦੇਣਾ ਸੀ ਔਰ ਇੱਕ ਨੇ 50 ਰੁਪਏ ਦੇਣੇ ਸੀ। ਕਹਿੰਦਾ, ਜਦੋਂ ਉਹਨਾਂ ਦੇ ਕੋਲ ਦੇਣ ਨੂੰ ਕੁਝ ਨਹੀਂ ਸੀ, ਜਰਾ ਹੱਥ ਉਠਾਓ, ਇਹ ਦੱਸੋ ਰਘੁਵਰ, ਜਦੋਂ ਦੇਣ ਨੂੰ ਕੁਝ ਨਾ ਸੀ ਤੇ ਲਿਖਿਆ ਉਸ ਸ਼ਾਹੂਕਾਰ ਨੇ ਦੋਵਾਂ ਨੂੰ ਉਹਨਾਂ ਦਾ ਕਰਜ਼ਾ ਮਾਫ ਕਰਤਾ। ਐਨੀ ਗੱਲ ਸਮਝ ਆ ਗਈ? ਤੇ ਕਹਿੰਦਾ, ਮੈਨੂੰ ਹੁਣ ਦੱਸ ਵੀ ਇਹਨਾਂ ਦੋਨਾਂ ਦੇ ਵਿੱਚੋਂ ਉਹ ਸ਼ਾਹੂਕਾਰ ਨੂੰ ਕੌਣ ਜ਼ਿਆਦਾ ਪਿਆਰ ਕਰੂ? ਉਹ ਕਹਿੰਦੇ, ਸੁਭਾਵਿਕ ਗੱਲ ਹੈ, ਜਿਹਦਾ ਜ਼ਿਆਦਾ ਮਾਫ ਹੋਇਆ ਉਹ ਜ਼ਿਆਦਾ ਪਿਆਰ ਕਰੂ, ਜਿਹਦਾ ਘੱਟ ਮਾਫ ਹੋਇਆ ਘੱਟ ਪਿਆਰ ਕਰੂ। ਪ੍ਰਭੂ ਕਹਿੰਦਾ, ਤੈਂ ਠੀਕ ਨਿਬੇੜਾ ਕੀਤਾ, ਤੇਰਾ ਜਵਾਬ ਸਹੀ ਹੈ। ਹੁਣ ਸੁਣ। ਫਿਰ ਉਸ ਤੀਵੀਂ ਦੀ ਵੱਲ ਮੂੰਹ ਫੇਰ ਕੇ ਸ਼ਮੌਨ ਨੂੰ ਪ੍ਰਭੂ ਯਿਸੂ ਕਹਿੰਦਾ, ਇਹ ਤੀਵੀਂ ਨੂੰ ਵੇਖਦਾ? ਕਹਿੰਦਾ, ਹਾਂਜੀ। ਮੈਂ ਤੇਰੇ ਘਰ ਆਇਆ। ਪ੍ਰਭੂ ਕਹਿ ਰਿਹਾ, ਮੈਂ ਤੇਰੇ ਘਰ ਆਇਆ, ਤੂੰ ਮੇਰੇ ਪੈਰਾਂ ਦੇ ਲਈ ਪਾਣੀ ਨਾ ਦਿੱਤਾ। ਜਦੋਂ ਅਬਰਾਹਮ ਕੋਲ ਦੂਤ ਆਏ ਤੇ ਅਬਰਾਹਮ ਨੇ ਕੀ ਕੀਤਾ ਭਲਾ? ਦੀਨ ਤੇ ਨਮਰ ਹੋ ਗਿਆ। ਉਹਨਾਂ ਦੂਤਾਂ ਦੇ ਚਰਨ ਧੋਤੇ ਪਹਿਲਾਂ ਔਰ ਉਹਨੇ ਖਾਣਾ ਬਣਾਇਆ ਫਟਾਫਟ, ਔਰ ਖੜ ਗਿਆ ਕੋਲ ਸੇਵਾਦਾਰ ਬਣ ਕੇ, ਜਦ ਤੱਕ ਰੋਟੀ ਖਾ ਨਾ ਹਟੇ। ਤੇ ਕੀ ਮਿਲੀ ਉਹਨੂੰ? ਬੋਲੋ, ਬਲੈਸਿੰਗ ਮਿਲੀ। 99 ਸਾਲ ਦਾ ਅਬਰਾਹਮ ਬੁੱਢਾ ਹੋ ਗਿਆ ਸੀ। 75 ਸਾਲ ਦੀ ਉਮਰ 'ਚ ਉਹਨੇ ਰੱਬ ਨੂੰ ਜਾਣਿਆ। 25 ਸਾਲ ਚੱਲਦਾ ਰਿਹਾ, ਕੋਈ ਬਲੈਸਿੰਗ ਨਹੀਂ ਮਿਲੀ। ਪਰ ਇੱਕ ਦਿਨ ਜਦੋਂ ਸਵਰਗੀ ਦੂਤ ਆਏ ਔਰ ਉਹਨੇ ਉਹ ਮੌਕਾ ਪਹਿਚਾਣ ਲਿਆ, ਉਹਨੇ ਉਹ ਸੇਵਾ ਕੀਤੀ, ਕਿਉਂਕਿ ਉਹਦੇ ਅੰਦਰ ਦਿਲੋਂ ਪ੍ਰੇਮ ਮੁਹੱਬਤ ਨੂੰ ਉਹਨੇ ਪ੍ਰਗਟ ਕੀਤਾ ਅਤੇ ਉਸੇ ਸਾਲ ਉਹਨੂੰ ਬਰਕਤ ਮਿਲ ਗਈ। ਬੋਲੋ ਹਾਲੇਲੂਇਆ। ਸੋ ਤੇ ਲਿਖਿਆ, ਮੈਂ ਤੇਰੇ ਘਰ ਆਇਆ, ਤੂੰ ਮੇਰੇ ਪੈਰ ਧੋਣ ਦੇ ਲਈ ਪਾਣੀ ਨਾ ਦਿੱਤਾ, ਪਰ ਇਹਨੇ ਮੇਰੇ ਪੈਰ ਹੰਝੂਆਂ ਨਾਲ ਭਿਉਂਤੇ, ਹੰਝੂਆਂ ਨਾਲ ਧੋਤੇ ਮੇਰੇ ਪੈਰ ਤੇ ਆਪਣੇ ਵਾਲਾਂ ਨਾਲ ਮੇਰੇ ਪੈਰਾਂ ਨੂੰ ਪੂੰਝਿਆ ਹੈਗਾ, ਸਾਫ਼ ਕੀਤਾ ਹੈਗਾ। ਤੂੰ ਮੈਨੂੰ ਨਾ ਚੁੰਮਿਆ, ਤੈਂ ਆਪਣੇ ਗਲ ਨਹੀਂ ਲਾਇਆ ਮੈਨੂੰ, ਪਰ ਜਦੋਂ ਦਾ ਮੈਂ ਇੱਥੇ ਆਇਆ ਹੋਇਆ, ਇਹ ਮੇਰੇ ਪੈਰ ਚੁੰਮਣ ਤੋਂ ਹਟੀ ਨਹੀਂ।
ਤੂੰ ਮੇਰੇ ਸਿਰ ਉੱਪਰ ਤੇਲ ਨਹੀਂ ਮਲਿਆ, ਪਰ ਇਹਨੇ ਮੇਰੇ ਪੈਰਾਂ ਉੱਤੇ ਅਤਰ ਮਲਿਆ। ਇਸ ਕਾਰਨ ਮੈਂ ਤੈਨੂੰ ਆਖਦਾ, ਇਹਦੇ ਪਾਪ ਜੋ ਬਹੁਤੇ ਸਨ, ਇਹਨੂੰ ਮਾਫ ਕੀਤੇ ਗਏ, ਕਿਉਂਕਿ ਇਸ ਨੇ ਪਿਆਰ ਬਹੁਤਾ ਕੀਤਾ। ਪਰ ਜਿਹਨੂੰ ਥੋੜਾ ਮਾਫ ਕੀਤਾ, ਉਹ ਥੋੜਾ ਪਿਆਰ ਕਰਦਾ ਹੈ। ਫਿਰ ਉਹਨੇ ਉਸ ਤੀਵੀਂ ਨੂੰ ਕਿਹਾ, ਤੇਰੇ ਪਾਪ ਮਾਫ ਕੀਤੇ ਗਏ। ਸੋ ਇਸ ਕਹਾਣੀ ਦਾ ਜਿਹੜਾ ਨਿਚੋੜ ਕੀ ਹੈ ਕਿ ਅਗਰ ਤੁਹਾਡੇ ਹਿਰਦੇ 'ਚ ਪ੍ਰਭੂ ਯੀਸ਼ੂ ਮਸੀਹ ਲਈ ਪਿਆਰ ਨਹੀਂ ਹੈ, ਤੇ ਤੁਸੀਂ ਉਹਦੇ ਹੁਕਮਾਂ ਨੂੰ ਪੂਰਾ ਨਹੀਂ ਕਰ ਸਕਦੇ। ਸਾਨੂੰ ਇਸ ਗੱਲ ਤੇ ਵਿਚਾਰ ਕਰਨਾ ਪਊ। ਤੁਹਾਨੂੰ ਆਪਣੀ ਗਵਾਹੀ ਦੇ ਉੱਪਰ ਜਾਣਾ ਪੈਣਾ ਕਿ ਜਦੋਂ ਪ੍ਰਭੂ 'ਚ ਤੁਸੀਂ ਆਏ, ਕਿਹੜੇ ਹਾਲ 'ਚ ਤੁਸੀਂ ਆਏ ਹੋ, ਤੁਹਾਡੇ ਵਾਸਤੇ ਕਿੱਦਾਂ ਮਿਹਨਤ ਕੀਤੀ ਗਈ, ਤੁਸੀਂ ਪ੍ਰਭੂ 'ਚ ਕਿੱਦਾਂ ਆਏ, ਕਿੱਦਾਂ ਵਧੇ ਹੋ ਤੁਸੀਂ, ਪਰਮੇਸ਼ਰ ਨੇ ਤੁਹਾਡੇ ਲਈ ਕੀਤਾ ਕੀ ਹੈ ਔਰ ਯੀਸ਼ੂ ਮਸੀਹ ਨੇ ਤੁਹਾਡੇ ਲਈ ਕੀ ਕੀਤਾ ਆ। ਯੀਸ਼ੂ ਮਸੀਹ ਨੇ ਤੁਹਾਡੇ ਲਈ ਆਪਣਾ ਸਰੀਰ ਮਰਨ ਵਾਸਤੇ ਦਿੱਤਾ ਸਲੀਬ ਦੇ ਉੱਪਰ। ਸਭ ਤੋਂ ਦੁਖਦਾਇਕ ਮੌਤ ਜਿਹੜੀ ਪ੍ਰਭੂ ਮਰਿਆ, ਉਹਨੇ ਸਲੀਬ ਤੇ ਪ੍ਰਾਣ ਦਿੱਤੇ ਆਪਣੇ ਅਤੇ ਕਹਿੰਦਾ, ਪਿਤਾ, ਇਹਨਾਂ ਨੂੰ ਮਾਫ ਕਰ ਦੇ। ਉਹਨੇ ਤੁਹਾਨੂੰ ਮਾਫ ਕੀਤਾ। ਯੀਸ਼ੂ ਮਸੀਹ ਨੇ ਆਪਣੇ ਲਹੂ ਨਾਲ ਤੁਹਾਨੂੰ ਸਾਫ਼ ਕੀਤਾ। ਸੋ ਇਸ ਕਰਕੇ ਆਪਣੇ ਜੀਵਨ 'ਚ ਪਰਮੇਸ਼ਰ ਨੂੰ ਪਹਿਲ ਦਿਓ। ਤੁਹਾਡਾ ਅਗੁਆ ਯੀਸ਼ੂ ਮਸੀਹ ਹੈ, ਜਿਹਨੇ ਤੁਹਾਡੇ ਲਈ ਆਪਣੇ ਪ੍ਰਾਣ ਦਿੱਤੇ। ਤੁਹਾਨੂੰ ਉਹਨੇ ਇੱਕ ਜਗ੍ਹਾ ਦਿੱਤੀ ਹੈ ਕਿ ਤੁਸੀਂ ਸੰਗਤੀ ਕਰੋ, ਤਾਂ ਕਿ ਤੁਹਾਨੂੰ ਰੋਜ਼ ਪਰਮੇਸ਼ਰ ਆਪਣੇ ਵਚਨ ਸਿਖਾ ਸਕੇ। ਔਰ ਇਸ ਕਰਕੇ ਹਫਤੇ ਦਾ ਪਹਿਲਾ ਦਿਨ, ਰੋਮੀਆਂ 14:5, ਇੱਥੇ ਵਚਨ ਲਿਖਿਆ ਕਿ ਕੋਈ ਵੀ ਇੱਕ ਦਿਨ ਜੋ ਤੁਸੀਂ ਪਰਮੇਸ਼ਰ ਨੂੰ ਦੇ ਸਕਦੇ ਹੋ, ਹਾਲੇਲੂਇਆ, ਜੋ ਠਹਿਰਾਇਆ ਗਿਆ, ਉਹ ਪਵਿੱਤਰ ਦਿਨ ਹੈ। ਉਸ ਪਵਿੱਤਰ ਦਿਨ ਦੀ ਸਾਨੂੰ ਕਦਰ ਕਰਨੀ ਚਾਹੀਦੀ ਹੈ। ਔਰ ਪਰਮੇਸ਼ਵਰ ਨੇ ਇਹ ਦਿਨ ਠਹਿਰਾਇਆ ਹੋਇਆ ਕਿ ਮੇਰੇ ਲੋਕ ਮੇਰੇ ਕੋਲ ਆਉਣ। ਇਹ ਬਰਕਤ ਵਾਲਾ ਦਿਨ ਹੈ, ਇਹ ਆਸ਼ੀਸ਼ ਦਿਨ ਹੁੰਦਾ ਹੈ, ਇਹ ਪਵਿੱਤਰ ਦਿਨ ਹੈ, ਤਾਂ ਕਿ ਪਰਮੇਸ਼ਵਰ ਤੁਹਾਨੂੰ ਆਪਣੀਆਂ ਬਰਕਤਾਂ ਨਾਲ ਭਰ ਸਕੇ। ਬਰਕਤ ਕੋਈ ਸੋਨਾ ਚਾਂਦੀ ਨਹੀਂ, ਬਰਕਤ ਦਾ ਅਸਲੀ ਮਤਲਬ ਹੈ ਹਮੇਸ਼ਾ ਦੀ ਜ਼ਿੰਦਗੀ। ਬਰਕਤ ਦਾ ਮਤਲਬ ਹੈ ਯੀਸ਼ੂ ਮਸੀਹ ਨੂੰ ਜੀਵਨ 'ਚ ਲੈ ਲੈਣਾ। ਜਦੋਂ ਯੀਸ਼ੂ ਮਸੀਹ ਮੇਰੇ ਜੀਵਨ 'ਚ ਆ ਜਾਂਦਾ ਹੈ, ਤੇ ਲਿਖਿਆ ਯੀਸ਼ੂ ਮਸੀਹ ਨਾਲ ਪ੍ਰਭੂ ਨੇ ਜੋ ਸੰਸਾਰ ਦੀਆਂ ਵਸਤੂਆਂ ਬਣਾਈਆਂ, ਜੋ ਤੁਹਾਨੂੰ ਲੋੜ ਹੈ, ਜੋ ਚਾਹੀਦਾ ਤੁਹਾਨੂੰ, ਉਹ ਹਰ ਚੀਜ਼ ਤੁਹਾਨੂੰ ਪਰਮੇਸ਼ਰ ਮੁਹੱਈਆ ਕਰਵਾਉਂਦਾ ਹੈ। ਬੋਲੋ, ਕੀ ਕਰਦਾ ਹੈ ਪਰਮੇਸ਼ਵਰ? ਹਰ ਇੱਕ ਚੀਜ਼ ਜੋ ਤੁਹਾਨੂੰ ਚਾਹੀਦੀ ਹੈ, ਪਰਮੇਸ਼ਰ ਤੁਹਾਨੂੰ ਮੁਹੱਈਆ ਕਰਵਾਉਂਦਾ ਹੈ। ਔਰ ਗੱਲ ਆਉਂਦੀ ਹੈ ਉੱਥੇ ਆ ਕੇ ਕਿ ਅਸੀਂ ਕੀ ਖੁਦਾ ਨੂੰ ਪਿਆਰ ਕਰਦੇ ਹਾਂ? ਅਗਰ ਅਸੀਂ ਉਹਨੂੰ ਪਿਆਰ ਕਰਦੇ ਹਾਂ ਤੇ ਅਸੀਂ ਉਹਦੇ ਭਵਨ 'ਚ ਹੋਵਾਂਗੇ। ਕਿੱਥੇ ਹੋਵਾਂਗੇ? ਉਹਦੇ ਭਵਨ 'ਚ ਹੋਵਾਂਗੇ। ਪਰਮੇਸ਼ਵਰ ਕਹਿੰਦਾ, 6 ਦਿਨ ਕੰਮ ਕਰੋ ਤੇ ਕਰੋ, ਪਰ ਇੱਕ ਦਿਨ ਪਵਿੱਤਰ ਦਿਨ ਹੈ, ਆਓ ਕਹਿੰਦਾ ਮੇਰੇ ਕੋਲ। ਜਦੋਂ ਅਸੀਂ ਇਸ ਹੁਕਮ ਦੇ ਉੱਪਰ ਵਿਸ਼ਵਾਸ ਕਰਦੇ ਹਾਂ ਔਰ ਮੰਨੋਗੇ ਤੁਸੀਂ, ਤੇ ਫਿਰ ਰੱਬ ਤੁਹਾਨੂੰ ਵਧਾਊਗਾ। ਹਾਲੇਲੂਇਆ। ਪਰਮੇਸ਼ਰ ਤੁਹਾਨੂੰ ਵਾਧਾ ਦਊਗਾ, ਵਾਧਾ ਬਖਸ਼ੇਗਾ। ਵਾਧਾ ਹੈ ਹੀ ਪਰਮੇਸ਼ਰ ਕੋਲ, ਭਰਪੂਰੀ ਹੈ ਹੀ ਪਰਮੇਸ਼ਰ ਦੇ ਕੋਲ। ਔਰ ਉਹ ਤੁਹਾਨੂੰ ਮੁਹੱਬਤ ਕਰਦਾ ਹੈ, ਉਹ ਤੁਹਾਨੂੰ ਪਿਆਰ ਕਰਦਾ ਹੈਗਾ। ਬੋਲੋ, ਯਿਸੂ ਸਾਨੂੰ ਪਿਆਰ ਕਰਦਾ ਹੈਗਾ। ਤਾਂ ਲਿਖਿਆ, ਜੋ ਸਾਰੀ ਸ੍ਰਿਸ਼ਟੀ ਦੀ ਵਸੋਂ ਕੀਤੀ ਗਈ, ਤਾਂ ਪਰਮੇਸ਼ਵਰ ਨੇ, ਉਤਪਤ 2:3 ਆਇਤ ਵਿੱਚ, ਤਾਂ ਪਰਮੇਸ਼ਵਰ ਨੇ ਸੱਤਵੇਂ ਦਿਨ ਨੂੰ ਆਸ਼ੀਸ਼ ਦਿੱਤੀ, ਬਲੈਸਿੰਗ ਦਿੱਤੀ, ਉਹਨੂੰ ਆਸ਼ੀਸ਼ ਦਿੱਤੀ ਅਤੇ ਉਹਨੂੰ ਪਵਿੱਤਰ ਠਹਿਰਾਇਆ। ਪਰਮੇਸ਼ਰ ਨੇ ਉਹਨੂੰ ਪਵਿੱਤਰ ਠਹਿਰਾਇਆ। ਸੋ ਇਹ ਪਰਮੇਸ਼ਰ ਦਾ ਇੱਕ ਨਿਯਮ ਹੈ ਔਰ 10 ਹੁਕਮਾਂ ਦੇ ਵਿੱਚ ਇਹ ਇੱਕ ਹੁਕਮ ਹੈ ਕਿ ਤੂੰ 6 ਦਿਨ ਕੰਮ ਕਰਨੇ ਆ, ਸੱਤਵਾਂ ਦਿਨ ਮੇਰੇ ਭਵਨ ਚ ਆਉਣਾ, ਤਾਂ ਕਿ ਮੈਂ ਤੇਰੇ ਨਾਲ ਗੱਲਬਾਤ ਕਰਾਂ ਤੇ ਮੈਂ ਤੈਨੂੰ ਬਰਕਤ ਦੇਵਾਂ ਔਰ ਤੈਨੂੰ ਵਾਧਾ ਦੇਵਾਂ। ਸੋ ਆਪਣੇ ਜੀਵਨ ਦੇ ਵਿੱਚ ਪਰਮੇਸ਼ਵਰ ਨੂੰ ਪਹਿਲ ਦਿਓ, ਯੀਸ਼ੂ ਮਸੀਹ ਨੂੰ ਪਿਆਰ ਕਰੋ, ਯਿਸੂ ਮਸੀਹ ਨੂੰ ਮੁਹੱਬਤ ਕਰੋ ਕਿ ਪਰਮੇਸ਼ਵਰ, ਮੈਂ ਤੈਨੂੰ ਕੀ ਕਰਦਾ? ਪਿਆਰ ਕਰਦਾ। ਆਪਣੇ ਅੰਦਰ ਨਮਰਤਾ, ਹਲੀਮੀ ਤੇ ਪਰਮੇਸ਼ਰ ਪ੍ਰਤੀ ਪ੍ਰੇਮ ਹੋਣਾ ਚਾਹੀਦਾ ਹੈ। ਔਰ ਇਸ ਕਰਕੇ ਇਹ ਬਾਈਬਲ ਦਾ ਹੀ ਨਿਯਮ ਹੈ ਇੱਕ, ਜਦੋਂ ਅਸੀਂ ਵਚਨ ਨੂੰ ਪੂਰਾ ਕਰਾਂਗੇ ਤੇ ਵਚਨ ਤੁਹਾਡੇ ਜੀਵਨ 'ਚ ਬਹੁਤ ਵੱਡੀ ਬਰਕਤ ਲੈ ਕੇ ਆਉਂਦਾ ਹੈ। ਰਹੀ ਉਹ ਗੱਲ, ਔਰਤ ਜਿਹੜੀ ਗੁਨਾਹ 'ਚ ਸੀ, ਜਿਹੜੀ ਪਾਪ 'ਚ ਸੀਗੀ, ਉਹਨੇ ਕੁਛ ਵੀ ਨਹੀਂ ਬੋਲਿਆ, ਕੋਈ ਸੰਦੇਸ਼ ਨਹੀਂ ਉਹਨੂੰ ਦਿੱਤਾ ਗਿਆ, ਪਰ ਉਹਦਾ ਅੰਦਰਲਾ ਪ੍ਰੇਮ ਪ੍ਰਭੂ ਦੇ ਲਈ, ਜਦੋਂ ਉਹਨੇ ਆਪਣੇ ਆਪ ਨੂੰ ਸਮਰਪਣ ਕਰਤਾ, ਨੀਵੀਂ ਹੋ ਗਈ, ਦੀਨ ਹੋ ਗਈ, ਤੇ ਉਹਨੂੰ ਇੱਕ ਸ਼ਬਦ ਵਰਦਾਨ ਮਿਲਿਆ। ਯੀਸ਼ੂ ਮਸੀਹ ਕਹਿੰਦਾ, "ਹੇ ਬੇਟੀ, ਤੇਰੇ ਪਾਪ ਖਿਮਾ ਹੋ ਗਏ।" ਔਰ ਉਹ ਪਰਮੇਸ਼ਵਰ ਦੀ ਧੀ ਬਣ ਗਈ, ਬੇਟੀ ਬਣ ਗਈ। ਔਰ ਉਹਦਾ ਜੀਵਨ ਬਦਲ ਗਿਆ ਉਸ ਸਮੇਂ। ਯੀਸ਼ੂ ਮਸੀਹ ਬਦਲਾਵ ਦਾ ਪਰਮੇਸ਼ਵਰ ਹੈ। ਉਹ ਜ਼ਿੰਦਗੀਆਂ ਨੂੰ ਬਦਲ ਦਿੰਦਾ ਹੈ, ਉਹ ਹਾਲਾਤਾਂ ਨੂੰ ਬਦਲ ਦਿੰਦਾ ਹੈ, ਉਹ ਸਭ ਕੁਝ ਨਵਾਂ ਕਰਨ ਦੀ ਸ਼ਕਤੀ ਰੱਖਦਾ ਹੈ। ਉਹ ਸਾਡਾ ਪਰਮੇਸ਼ਵਰ ਹੈ ਜਿਹਨੇ ਕਰੂਸ, ਸਲੀਬ ਨੂੰ ਚੁੱਕਿਆ ਤੇ ਆਪਣਾ ਲਹੂ ਬਹਾਇਆ ਔਰ ਸਾਨੂੰ ਪ੍ਰੇਮ ਕਰਦਾ ਹੈ। ਸੋ ਇਸ ਕਰਕੇ ਇਬਰਾਨੀਆਂ 13:17 ਲਿਖਿਆ, ਆਪਣੇ ਆਗੂਆਂ ਦੀ ਆਗਿਆਕਾਰੀ ਕਰੋ, ਅੱਧੀ ਨਹੀਂ ਕਰੋ। ਪਤਰਸ ਕਹਿੰਦਾ, ਜਿਹੜੇ ਇਸ ਵਚਨ ਦੀ ਸੇਵਾ ਕਰਦੇ, ਦੁੱਗਣੇ ਆਦਰ ਦੇ ਯੋਗ ਸਮਝੇ ਜਾਣ। ਮੱਤੀ 10:40 ਚ, 41, 42 ਚ ਲਿਖਿਆ, ਜਿਹੜਾ ਮੇਰੇ ਸੇਵਕ ਨੂੰ ਮੇਰੇ ਨਾਮ ਤੇ ਸਵੀਕਾਰ ਕਰਦਾ, ਉਹ ਮੈਨੂੰ ਹੀ ਸਵੀਕਾਰ ਕਰਦਾ। ਸੋ ਸਾਡੇ ਜੀਵਨ 'ਚ ਪਰਮੇਸ਼ਵਰ ਦੇ ਵਚਨਾਂ ਦੇ ਲਈ ਜਗ੍ਹਾ ਉਦੋਂ ਹੀ ਬਣੂਗੀ ਜਦੋਂ ਅਸੀਂ ਯਿਸੂ ਮਸੀਹ ਨੂੰ ਪਿਆਰ ਕਰਾਂਗੇ।
ਯੋਹੰਨਾ 15:7, ਪ੍ਰਭੂ ਕਹਿੰਦਾ, ਜੇ ਮੇਰੇ 'ਚ ਰਹੋਗੇ, ਮੇਰੀਆਂ ਗੱਲਾਂ ਤੁਹਾਡੇ ਵਿੱਚ, ਤੇ ਜੋ ਚਾਹੋ ਮੰਗੋ, ਹੋ ਜਾਊਗਾ, ਔਰ ਮੇਰੇ ਤੋਂ ਅੱਡ ਹੋ ਕੇ ਤੁਸੀਂ ਕੁਝ ਨਹੀਂ ਕਰ ਸਕਦੇ। ਸੋ ਖੁਦਾਵੰਦ ਯੀਸ਼ੂ ਮਸੀਹ ਤੁਹਾਨੂੰ ਪ੍ਰੇਮ ਕਰਦਾ ਹੈ, ਮੁਹੱਬਤ ਕਰਦਾ ਹੈ। ਉਹਦੀ ਯੋਜਨਾ ਤੁਹਾਡੇ ਲਈ ਹੈ, ਤੁਹਾਡੇ ਪਰਿਵਾਰ ਦੇ ਲਈ ਹੈ, ਔਰ ਉਹਦੀਆਂ ਯੋਜਨਾਵਾਂ ਵਾਧੇ ਦੀਆਂ ਯੋਜਨਾਵਾਂ ਨੇ। ਸੋ ਪਵਿੱਤਰ ਦਿਨ ਦੀ ਮਹੱਤਤਾ ਜਿਹੜੀ ਹੈ, ਪਰਮੇਸ਼ਵਰ ਵੱਲੋਂ ਦਿੱਤੀ ਗਈ ਹੈ। ਅਗਰ ਅਸੀਂ ਇਸ ਹੁਕਮ ਨੂੰ ਮੰਨਦੇ ਹਾਂ, ਆਪਣੇ ਜੀਵਨ 'ਚ ਇੱਕ ਅਸੂਲ ਬਣਾ ਕੇ ਕਿ ਪਰਮੇਸ਼ਵਰ ਕੁਛ ਹੋ ਜਾਵੇ ਪਰ ਮੈਂ ਤੇਰੇ ਭਵਨ 'ਚ ਹੋਵਾਂਗਾ, ਤੇ ਪਰਮੇਸ਼ਵਰ ਵੀ ਉਡੀਕ ਕਰਦਾ ਹੈ ਤੁਹਾਡੀ, ਤਾਂ ਕਿ ਤੁਹਾਨੂੰ ਦੋਨੋਂ ਹੱਥ ਵਧਾ ਕੇ ਆਸ਼ੀਸ਼ ਦੇਵੇ। ਸੋ ਅਗਲਾ ਐਤਵਾਰ 25 ਤਰੀਕ ਹੈ, ਨਵੇਂ ਸਾਲ ਦੀ ਪਹਿਲੀ ਸਭਾ ਹੋਣ ਜਾ ਰਹੀ ਹੈ। ਸਾਰਿਆਂ ਨੇ ਪ੍ਰਾਰਥਨਾਵਾਂ ਕਰਨੀਆਂ ਔਰ ਤੁਹਾਡੇ ਰਿਸ਼ਤੇਦਾਰ, ਦੋਸਤ, ਮਿੱਤਰ, ਭੈਣ ਭਰਾਵਾਂ ਨੂੰ ਨਾਲ ਲੈ ਕੇ ਆਓ ਔਰ ਪਰਮੇਸ਼ਵਰ ਹਰ ਇੱਕ ਜੀਵਨ 'ਚ ਵੱਡੇ ਛੁਟਕਾਰੇ ਲੈ ਕੇ ਆਊਗਾ। ਬੰਧਨ ਟੁੱਟਣਗੇ, ਤੁਸੀਂ ਆਜ਼ਾਦੀ ਪਾਓਗੇ, ਛੁਟਕਾਰਾ ਪਾਓਗੇ। ਤੁਹਾਡੇ ਦੁਆਰਾ ਲਿਆਂਦਾ ਗਿਆ ਕੋਈ ਇੱਕ ਜਨ ਵੀ ਪ੍ਰਭੂ ਕੋਲ ਆਉਂਦਾ ਹੈ ਤੇ ਉਹਦੇ ਦੁਆਰਾ ਤੁਹਾਨੂੰ ਵੀ ਰੱਬ ਨੇ ਹਜ਼ਾਰਾਂ ਗੁਣਾ ਬਰਕਤ ਦੇਣੀ ਹੈ। ਬੋਲੋ ਆਮੀਨ। ਆਮੀਨ। ਆਓ ਆਪਾਂ ਪ੍ਰਾਰਥਨਾ ਕਰਾਂਗੇ, ਆਪਣੇ ਹੱਥ ਉਠਾਉਂਦੇ ਹੋਏ ਆਪਾਂ ਆਪਣੇ ਸਥਾਨ ਤੇ ਖੜੇ ਹੋ ਸਕਦੇ ਹਾਂ। ਔਰ ਖੁਦਾਵੰਦ ਯੀਸ਼ੂ ਮਸੀਹ ਦੇ ਲਈ ਆਪਣਾ ਜੀਵਨ ਅੱਜ ਕਹੋ ਪਰਮੇਸ਼ਵਰ ਪਿਤਾ ਨੂੰ ਕਿ ਮੈਂ ਆਪਣਾ ਜੀਵਨ ਪਰਮੇਸ਼ਵਰ ਪਿਤਾ ਤੁਹਾਨੂੰ ਦਿੰਦਾ, ਆਪਣੀ ਆਤਮਾ ਤੁਹਾਨੂੰ ਸਮਰਪਣ ਕਰਦਾ ਹਾਂ। ਔਰ ਅੱਜ ਪ੍ਰਾਰਥਨਾ ਕਰੋ ਕਿ ਪਰਮੇਸ਼ਵਰ, ਮੈਂ ਤੁਹਾਨੂੰ ਆਪਣੇ ਹਿਰਦੇ ਤੋਂ, ਸੱਚੇ ਦਿਲ ਤੋਂ ਤੁਹਾਨੂੰ ਮੁਹੱਬਤ ਕਰਦਾ ਹਾਂ। ਤੁਹਾਡੇ ਸ਼ਬਦਾਂ ਨੂੰ ਪ੍ਰਭੂ ਸੁਣਨਾ ਚਾਹੁੰਦਾ ਹੈ। ਅੱਖਾਂ ਬੰਦ ਕਰਦੇ ਹੋਏ, ਹੱਥ ਉਠਾਉਂਦੇ ਹੋਏ ਤੁਸੀਂ ਬੋਲ ਸਕਦੇ ਹੋ, ਕਿਉਂਕਿ ਬਾਣੀ ਕਹਿੰਦੀ ਹੈ ਮੱਤੀ 18 ਦੀ 20 ਦੇ ਵਿੱਚ, ਖੁਦਾਵੰਦ ਯੀਸ਼ੂ ਮਸੀਹ ਸਾਡੇ ਵਿੱਚ ਮੌਜੂਦ ਹੈ, ਉਹ ਤੁਹਾਡੀ ਆਵਾਜ਼ ਨੂੰ ਸੁਣਨਾ ਚਾਹੁੰਦਾ ਹੈ। ਦੋਨੋਂ ਹੱਥ ਉਠਾਓ ਸਵਰਗ ਵੱਲ ਔਰ ਉਹਨੂੰ ਕਹੋ, ਪਰਮੇਸ਼ਵਰ ਪਿਤਾ, ਮੈਂ ਯੀਸ਼ੂ ਮਸੀਹ ਦੇ ਨਾਮ ਤੇ ਵਿਸ਼ਵਾਸ ਕਰਦਾ ਹਾਂ। ਬੋਲੋ, ਪਰਮੇਸ਼ਵਰ ਪ੍ਰਭੂ ਯੀਸ਼ੂ, ਮੈਂ ਤੁਹਾਨੂੰ ਪਿਆਰ ਕਰਦਾ ਹਾਂ। ਪ੍ਰਭੂ ਯੀਸ਼ੂ ਮਸੀਹ, ਮੈਂ ਤੁਹਾਡੀ ਕੁਰਬਾਨੀ ਚੇਤੇ ਕਰਦਾ ਹਾਂ। ਮੈਂ ਅੰਗੀਕਾਰ ਕਰਦਾ ਹਾਂ ਕਿ ਪ੍ਰਭੂ ਯੀਸ਼ੂ, ਤੁਸੀਂ ਮੇਰੇ ਪਾਪ ਕਸ਼ਮਾ ਲਈ ਸਲੀਬ ਦੇ ਉੱਪਰ ਮਾਰੇ ਗਏ ਹੋ। ਮੈਂ ਅੰਗੀਕਾਰ ਕਰਦਾ ਹਾਂ ਕਿ ਪ੍ਰਭੂ ਯੀਸ਼ੂ, ਤੁਸੀਂ ਮੇਰੇ ਲਈ ਮਾਰੇ ਗਏ। ਮੈਂ ਅੰਗੀਕਾਰ ਕਰਦਾ ਹਾਂ ਕਿ ਤੁਸੀਂ ਦੱਬੇ ਗਏ। ਮੈਂ ਕਰਦਾ ਅੰਗੀਕਾਰ ਕਿ ਪ੍ਰਭੂ ਯੀਸ਼ੂ, ਤੁਸੀਂ ਮੁਰਦਿਆਂ ਵਿੱਚ ਜ਼ਿੰਦਾ ਹੋ ਗਏ ਔਰ ਜਿੰਦਾ ਸਵਰਗ ਉਠਾਏ ਗਏ। ਮੈਂ ਵਿਸ਼ਵਾਸ ਕਰਦਾ ਹਾਂ ਕਿ ਪ੍ਰਭੂ ਯੀਸ਼ੂ ਇੱਕ ਦਿਨ ਫਿਰ ਬੱਦਲਾਂ ਤੇ ਆਏਗਾ। ਔਰ ਮੈਂ ਅੰਗੀਕਾਰ ਕਰਦਾ ਹਾਂ ਕਿ ਮੇਰੇ ਪਾਪ ਕਸ਼ਮਾ ਹੋਏ। ਮੈਂ ਯੀਸ਼ੂ ਮਸੀਹ ਨੂੰ ਮੁਹੱਬਤ ਕਰਦਾ ਹਾਂ। ਪ੍ਰਭੂ ਯੀਸ਼ੂ ਮਸੀਹ, ਮੈਂ ਤੁਹਾਨੂੰ ਪਿਆਰ ਕਰਦਾ ਹਾਂ। ਪ੍ਰਭੂ ਯੀਸ਼ੂ ਮਸੀਹ, ਤੇਰੇ ਲਹੂ ਦੇ ਨਾਲ ਮੈਂ ਖਰੀਦਿਆ ਗਿਆ ਹਾਂ। ਮੇਰੀ ਆਤਮਾ, ਜਾਨ ਤੇ ਪ੍ਰਾਣ ਪ੍ਰਭੂ ਤੇਰੇ ਲਹੂ ਨਾਲ ਖਰੀਦੇ ਗਏ ਹਨ। ਮੈਂ ਯੀਸ਼ੂ ਮਸੀਹ ਦੇ ਨਾਮ ਤੇ ਵਿਸ਼ਵਾਸ ਕਰਦਾ ਹਾਂ। ਪ੍ਰਭੂ ਯੀਸ਼ੂ ਮਸੀਹ, ਤੇਰਾ ਲਹੂ ਮੈਨੂੰ ਮੇਰੇ ਸਾਰੇ ਪਾਪਾਂ ਤੋਂ ਧੋ ਕੇ ਸ਼ੁੱਧ ਕਰਦਾ ਹੈ। ਆਪਣੀ ਆਵਾਜ਼ ਨੂੰ ਬੁਲੰਦ ਕਰੀਏ, ਬੋਲਣਾ ਸ਼ੁਰੂ ਕਰ ਦਿਓ। ਪ੍ਰਭੂ ਯੀਸ਼ੂ, ਤੇਰਾ ਲਹੂ, ਪ੍ਰਭੂ ਯੀਸ਼ੂ, ਤੇਰਾ ਪਵਿੱਤਰ ਲਹੂ ਮੈਨੂੰ ਸ਼ੁੱਧ ਕਰਦਾ ਹੈ। ਪ੍ਰਭੂ ਯੀਸ਼ੂ, ਤੇਰਾ ਲਹੂ ਮੈਨੂੰ ਸ਼ੁੱਧ ਕਰਦਾ ਹੈ। ਬੋਲਣਾ ਸ਼ੁਰੂ ਕਰ ਦਿਓ। ਪ੍ਰਭੂ ਯੀਸ਼ੂ ਦੇ ਲਹੂ ਵਿੱਚ ਸਾਮਰਥ ਹੈ। ਅੱਜ ਇਹ ਲਹੂ ਦੀ ਸਾਮਰਥ ਤੁਹਾਨੂੰ ਨਵਾਂ ਬਣਾਏਗੀ। ਤੁਹਾਡੇ ਸਰੀਰ ਦੇ ਮਰੇ ਅੰਗ ਜਿੰਦਾ ਹੋ ਜਾਣਗੇ। ਅੱਜ ਇਹ ਲਹੂ ਦੀ ਸਾਮਰਥ ਤੁਹਾਡੇ ਅੰਦਰ ਬਿਮਾਰੀ ਖਤਮ ਕਰ ਦੇਗੀ। ਇਹ ਲਹੂ ਦੀ ਸਾਮਰਥ ਨਿਰਾਸ਼ਾ ਨੂੰ ਖਤਮ ਕਰੇਗੀ। ਇਹ ਲਹੂ ਦੀ ਸਾਮਰਥ ਸ਼ੱਕ ਨੂੰ, ਡਰ ਨੂੰ ਖਤਮ ਕਰੇਗੀ। ਅੱਜ ਲਹੂ ਦੀ ਸਾਮਰਥ ਦੁਆਰਾ ਨਵੇਂ ਹੋ ਜਾਓਗੇ। ਲਹੂ ਵਿੱਚ ਜ਼ਿੰਦਗੀ ਹੈ। ਬੋਲਣਾ ਸ਼ੁਰੂ ਕਰੋ, ਪ੍ਰਭੂ ਯੀਸ਼ੂ, ਤੇਰਾ ਲਹੂ ਪਵਿੱਤਰ ਕਰਦਾ ਹੈ, ਤੇਰਾ ਲਹੂ ਸ਼ੁੱਧ ਕਰਦਾ ਹੈ। ਪ੍ਰਭੂ ਯੀਸ਼ੂ, ਤੇਰੇ ਲਹੂ ਵਿੱਚ ਜ਼ਿੰਦਗੀ ਹੈ। ਪ੍ਰਭੂ ਯੀਸ਼ੂ, ਤੇਰੇ ਲਹੂ ਵਿੱਚ ਜ਼ਿੰਦਗੀ ਹੈ। ਮੈਂ ਯੀਸ਼ੂ ਦੇ ਲਹੂ ਤੇ ਵਿਸ਼ਵਾਸ ਕਰਦਾ ਹਾਂ। ਦੋਨੋਂ ਹੱਥ ਉਠਾਉਂਦੇ ਹੋਏ ਬੋਲੋ, ਮੈਂ ਯੀਸ਼ੂ ਦੇ ਲਹੂ ਤੇ ਵਿਸ਼ਵਾਸ ਕਰਦਾ ਹਾਂ। ਪ੍ਰਭੂ ਯੀਸ਼ੂ ਦੇ ਲਹੂ ਤੇ ਵਿਸ਼ਵਾਸ ਕਰਦਾ ਹਾਂ। ਮੈਂ ਯੀਸ਼ੂ ਮਸੀਹ ਦੇ ਲਹੂ ਦਾ ਖਰੀਦਿਆ ਹੋਇਆ ਹਾਂ। ਅੰਗੀਕਾਰ ਕਰੋ, ਮੇਰੀ ਆਤਮਾ, ਮੇਰਾ ਜਾਨ ਪ੍ਰਾਣ ਪ੍ਰਭੂ ਯੀਸ਼ੂ ਦੇ ਲਹੂ ਦੇ ਵਿੱਚ ਖਰੀਦਿਆ ਗਿਆ ਹੈ। ਅੰਗੀਕਾਰ ਕਰੋ, ਪ੍ਰਭੂ ਯੀਸ਼ੂ ਮਸੀਹ ਦੇ ਲਹੂ ਦੁਆਰਾ ਮੈਂ ਖਰੀਦਿਆ ਜਾ ਚੁੱਕਾ ਹਾਂ। ਮੈਂ ਲਹੂ ਦੁਆਰਾ ਧੋਤਾ ਜਾ ਚੁੱਕਾ ਹਾਂ। ਮੇਰੀ ਆਤਮਾ ਲਹੂ ਦੀ ਖਰੀਦੀ ਹੋਈ ਹੈ। ਮੇਰਾ ਜੀਵਨ ਲਹੂ ਦਾ ਖਰੀਦਿਆ ਹੋਇਆ ਹੈ। ਮੇਰੀ ਆਤਮਾ ਲਹੂ ਦੀ ਖਰੀਦੀ ਹੋਈ ਹੈ। ਮੈਂ ਯੀਸ਼ੂ ਮਸੀਹ ਦੇ ਲਹੂ 'ਚ ਖਰੀਦਿਆ ਗਿਆ ਹਾਂ। ਦੋਨੋਂ ਹੱਥ ਉਠਾਉਂਦੇ ਹੋਏ ਬੋਲਣਾ ਸ਼ੁਰੂ ਕਰ ਦਿਓ। ਪ੍ਰਭੂ ਯੀਸ਼ੂ ਦੇ ਲਹੂ ਨੂੰ ਪੁਕਾਰੋ। ਜਿੱਥੇ ਹਾਰੇ ਹੋਏ ਹੋ, ਜਿੱਤ ਲੈ ਕੇ ਜਾਓਗੇ, ਜਿੱਤ ਲੈ ਕੇ ਜਾਓਗੇ। ਲਹੂ ਯੀਸ਼ੂ ਦਾ ਫਤਿਹ ਬਖਸ਼ਦਾ ਹੈ। ਪ੍ਰਭੂ ਯੀਸ਼ੂ ਦੇ ਲਹੂ ਵਿੱਚ ਤਾਕਤ ਹੈ। ਪ੍ਰਭੂ ਯੀਸ਼ੂ ਦੇ ਲਹੂ ਵਿੱਚ ਜ਼ਿੰਦਗੀ ਹੈ। ਬੋਲਣਾ ਸ਼ੁਰੂ ਕਰ ਦੇ, ਪ੍ਰਭੂ ਤੇਰਾ ਲਹੂ ਮੇਰੇ ਉੱਪਰ ਆਵੇ। ਬੋਲੋ, ਯੀਸ਼ੂ ਤੇਰਾ ਲਹੂ ਮੇਰੀ ਆਤਮਾ ਦੇ ਉੱਪਰ ਆਏ, ਤੇਰਾ ਲਹੂ ਮੇਰੇ ਸਰੀਰ, ਮੇਰੇ ਪ੍ਰਾਣ ਤੇ ਆਏ। ਬੋਲੋ, ਯੀਸ਼ੂ ਦਾ ਲਹੂ ਮੇਰੀ ਜ਼ਬਾਨ ਦੇ ਉੱਪਰ ਆਏ। ਯੀਸ਼ੂ ਦਾ ਲਹੂ ਮੇਰੀ ਅੱਖਾਂ ਦੇ ਉੱਪਰ ਆਏ, ਮੇਰੇ ਕੰਨਾਂ ਦੇ ਉੱਪਰ ਆਏ। ਬੋਲੋ, ਯੀਸ਼ੂ ਤੇਰਾ ਲਹੂ ਮੇਰੇ ਪੂਰੇ ਪਰਿਵਾਰ ਦੇ ਉੱਪਰ ਆ ਜਾਏ। ਯੀਸ਼ੂ ਦਾ ਲਹੂ ਮੇਰੇ ਪਰਿਵਾਰ ਦੇ ਉੱਪਰ ਆਏ, ਬੱਚਿਆਂ ਦੇ ਉੱਪਰ ਆਏ, ਮੇਰੇ ਕਾਰੋਬਾਰ ਦੇ ਉੱਪਰ ਆਏ, ਮੇਰੇ ਫਾਈਨਾਂਸ ਦੇ ਉੱਪਰ ਆਏ। ਉੱਚੀ ਆਵਾਜ਼ ਬੋਲੋ, ਪ੍ਰਭੂ ਯੀਸ਼ੂ ਤੇਰੇ ਲਹੂ ਦੀ ਜੈ। ਹੱਥ ਉਠਾ ਕੇ ਬੋਲੋ, ਯੀਸ਼ੂ ਤੇਰੇ ਲਹੂ ਦੀ ਜੈ। ਸੱਤ ਵਾਰੀ ਬੋਲੋ, ਜ਼ੋਰ ਸੇ ਬੋਲੋ।
ਜੀਸਸ, ਹਾਲੇਲੂਇਆ। ਰੱਬਾ ਸੰਦਾ ਲਾ ਰੱਬਾ ਲਾ ਬਾ ਰੱਬਾ। ਬੋਲਣਾ ਸ਼ੁਰੂ ਕਰ ਦਿਓ। ਅੱਜ ਬਿਮਾਰੀ ਜਾਏਗੀ, ਅੱਜ ਰੋਗ ਜਾਣਗੇ, ਦੁਸ਼ਟ ਆਤਮਾ ਚਲੀਆਂ ਜਾਣਗੀਆਂ। ਅੱਜ ਇਸੇ ਵੇਲੇ ਚੰਗੇ ਹੋ ਜਾਓਗੇ। ਆਨਲਾਈਨ, ਆਫਲਾਈਨ ਜਿੱਥੇ ਵੀ ਸੁਣ ਰਹੇ ਹੋ, ਦੇਖ ਰਹੇ ਹੋ, ਬੋਲੋ, ਯੀਸ਼ੂ ਤੇਰੇ ਲਹੂ ਦੀ ਜੈ ਜੈਕਾਰ, ਜੈ ਜੈਕਾਰ, ਜੈ ਜੈਕਾਰ, ਜੈ ਜੈਕਾਰ। ਪ੍ਰਭੂ ਯੀਸ਼ੂ ਤੇਰੇ ਲਹੂ ਦੀ ਜੈ ਹੋ, ਜੈ ਹੋ, ਜੈ ਹੋ, ਜੈ ਹੋ। ਤਾਲੀਆਂ ਵਜਾ ਕੇ ਮਹਿਮਾ ਕਰੋ ਪਰਮੇਸ਼ਵਰ ਦੇ ਨਾਮ ਦੀ। ਹਾਲੇਲੂਇਆ। ਰਬਾ ਸੰਦਾ ਲਾ ਕਾਨਾ ਨਾ ਮੰਦਾ ਲਾ ਬਾਰੀ ਬਾਬਾ ਲਾ ਤੋ ਰਬਾ ਸੰਦਾ ਲਾ ਕਾਨਾ ਨਾ ਮੰਦਾ ਲਾ ਬਾਰੀ ਬਾਬਾ ਲਾ ਬਾਰਾ ਬਾ। ਓ ਰਬਾ ਸੰਦਾ ਲਾ ਕਾਨਾ ਨਾ ਮੰਦਾ ਲਾ ਬਾਰੀ ਬਾਬਾ ਲਾ ਤੋ ਰਬਾ ਲਾ ਬਾਰਾ ਬਾਰਾ ਬਾ। ਓ ਰਬਾ ਸੰਦਾ ਲਾ ਕਾਨਾ ਨਾ ਮੰਦਾ ਲਾ ਬਾਰੀ ਬਾਬਾ ਲਾ ਤੋ ਕਾਨਾ ਨਾ ਮੰਦਾ ਲਾ ਬਾਰੀ ਬਾਬਾ ਲਾ ਬਾਰਾ ਬਾ। ਅਰੇ ਬੇਟੇ ਕੀ ਨਾ ਮਾ ਸੰਦਾ ਲਾ ਬਾਰੀ ਬਾਬਾ ਲਾ ਤੋ ਕੋ ਨਾ ਮਾ ਸੰਦਾ ਲਾ ਬਾਰੀ ਬਾਬਾ ਲਾ ਬਾਰਾ ਬਾ। अंधकार दूर हो जाए, दुष्ट आत्माएं दूर हो जाए। शैतान तेरे अधिकार को मैं तोड़ता हूँ। रोग, पीड़ा, दर्द, बीमारी का आत्मा यीशु के नाम में छोड़े और छाए। शैतान तेरा जहर बाहर आए, दुष्ट आत्माएं बाहर आए, रोग दूर हो जाए यीशु मसीह के नाम से। गिल्टियां, रसौलियां, ट्यूमर दूर हो जाए। मैं हर बंधन को तोड़ता हूँ, हर श्राप को तोड़ता हूँ, मैं कर्जे के श्रापों को रिमूव करता हूँ। परमेश्वर, ਮੇਰੇ ਬੰਦ ਕਾਰੋਬਾਰ ਖੁੱਲ ਜਾਣ ਮੇਰੇ ਪਰਮੇਸ਼ਵਰ। ਓ ਯਹੋਵਾ, ਤੇਰੇ ਬੱਚਿਆਂ ਤੇ ਕਿਰਪਾ ਕਰੋ ਜੋ ਨਸ਼ੇ ਦੇ ਵਿੱਚ ਜਕੜੇ ਹੋਏ ਨੇ। ਮੈਂ ਉਹਨਾਂ ਸਾਰੇ ਨੌਜਵਾਨ ਬੇਟੇ ਬੇਟੀਆਂ ਲਈ ਦੁਆ ਕਰਦਾ ਜੋ ਨਸ਼ੇ ਦੇ ਵਿੱਚ ਨੇ, ਬਜ਼ੁਰਗਾਂ ਦੇ ਲਈ ਦੁਆ ਕਰਦੇ ਹਾਂ ਜੋ ਨਸ਼ੇ ਦੇ ਵਿੱਚ ਨੇ। ਨਸ਼ੇ ਦਾ ਆਤਮਾ ਯੀਸ਼ੂ ਮਸੀਹ ਦੇ ਨਾਮ ਤੋਂ ਛੱਡ ਕੇ ਜਾਏ। ਤੁਸੀਂ ਆਜ਼ਾਦ ਹੋ ਜਾਓ, ਚੰਗੇ ਹੋ ਜਾਓ। ਬਾਂਝਪਨ ਦੇ ਸ਼ਰਾਪ ਨੂੰ ਮੈਂ ਯੀਸ਼ੂ ਮਸੀਹ ਦੇ ਨਾਮ ਵਿੱਚ ਤੋੜ ਦਿੰਦਾ ਹਾਂ। ਪਰਮੇਸ਼ਵਰ, ਤੇਰੀ ਆਸ਼ੀਸ਼ ਨੂੰ ਮੰਗਦੇ ਹਾਂ। ਪਰਮੇਸ਼ਵਰ, ਤੇਰੀ ਆਸ਼ੀਸ਼ ਨੂੰ ਮੰਗਦੇ ਹਾਂ। ਪਰਮੇਸ਼ਵਰ, ਤੇਰੀ ਆਸ਼ੀਸ਼ ਨੂੰ ਬੋਲ ਦਿੰਦਾ ਹਾਂ। ਤੇਰੀ ਆਸ਼ੀਸ਼ ਨੂੰ ਬੋਲਦੇ ਹਾਂ। ਪਰਮੇਸ਼ਵਰ, ਜੋ 25 ਜਨਵਰੀ 2026 ਚ ਨਵੇਂ ਸਾਲ ਦੀ ਵੱਡੀ ਸਭਾ ਹੋ ਰਹੀ ਹੈ, ਮੈਂ ਪ੍ਰਾਰਥਨਾ ਕਰਦਾ ਤੂੰ ਹਜ਼ਾਰਾਂ ਹਜ਼ਾਰਾਂ ਲੋਕ ਲੈ ਕੇ ਆ ਮੇਰੇ ਪਰਮੇਸ਼ਵਰ। ਜਾਦੂ ਟੂਣਾ ਪਵਿੱਤਰ ਆਤਮਾ ਦੀ ਅੱਗ ਦੁਆਰਾ ਭਸਮ ਹੋ ਜਾਏ। ਸ਼ੈਤਾਨ ਦੇ ਬੰਧਨ, ਸ਼ੈਤਾਨ ਦੀਆਂ ਸਾਰੀਆਂ ਯੋਜਨਾਵਾਂ ਪਵਿੱਤਰ ਆਤਮਾ ਦੀ ਅੱਗ ਦੁਆਰਾ ਭਸਮ ਹੋ ਜਾਣ। ਹਰ ਕਰਜ਼ ਟੁੱਟ ਜਾਏ, ਹਰ ਸ਼ਰਾਪ ਟੁੱਟ ਜਾਏ। ਮੈਂ ਯਹੋਵਾ ਤੇਰੇ ਜ਼ਿੰਦਾ ਨਾਂ 'ਚ ਦੁਆ ਕਰਦਾ ਹਾਂ। ਹੋਣ ਦੇ, ਤੇਰੇ ਬੇਟੇ ਬੇਟੀਆਂ ਪਵਿੱਤਰ ਆਤਮਾ ਦੀ ਸਾਮਰਥ ਨਾਲ ਭਰ ਜਾਣ। ਪਿਤਾ, ਤੇਰੇ ਬੇਟੇ ਬੇਟੀਆਂ ਪਵਿੱਤਰ ਆਤਮਾ ਦੀ ਸਾਮਰਥ ਨਾਲ ਭਰ ਜਾਣ। ਪਵਿੱਤਰ ਆਤਮਾ ਦੀ ਸਾਮਰਥ, ਪਵਿੱਤਰ ਆਤਮਾ ਦੀ ਸਾਮਰਥ, ਪਵਿੱਤਰ ਆਤਮਾ ਦੀ ਸਾਮਰਥ, ਪਵਿੱਤਰ ਆਤਮਾ ਦੀ ਸਾਮਰਥ, ਪਵਿੱਤਰ ਆਤਮਾ ਦੀ ਸਾਮਰਥ। Fire the Holy Jesus! Fire the Holy Ghost! Fire the Holy Ghost! Fire the Holy Ghost! Fire the Holy Ghost! Fire, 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 fire! ਓ ਰਬਾ ਸੰਦਾ ਲਾ ਕਨਾ ਨਾ ਮੰਦਾ ਲਾ ਬਾਰੀ ਬਾਬਾ ਲਾ ਬਾਰਾ ਕੋ ਲਾ ਬਾ ਚੰਦਾ ਲਾ ਰਬਾ ਲਾ ਬਾ। ਓ ਰੇ ਬੇ ਰੇ ਬੇ ਤੇ ਕੇ ਨਾ ਜ਼ਿੰਦਗੀਆਂ ਤਬਦੀਲ ਹੋ ਜਾਣ, ਜੀਵਨ ਤਬਦੀਲ ਹੋ ਜਾਣ, ਸਭ ਕੁਝ ਨਵਾਂ ਕਰ ਦੇ ਮੇਰੇ ਪਰਮੇਸ਼ਵਰ। ਤੇਰਾ ਪਵਿੱਤਰ ਆਤਮਾ, ਪ੍ਰਭੂ ਯਿਸੂ ਦਾ ਆਤਮਾ, ਪ੍ਰਭੂ ਯਿਸੂ ਦਾ ਆਤਮਾ, ਪ੍ਰਭੂ ਯਿਸੂ ਦਾ ਆਤਮਾ, ਪ੍ਰਭੂ ਯਿਸੂ ਦਾ ਆਤਮਾ, ਪ੍ਰਭੂ ਯੀਸ਼ੂ ਦਾ ਆਤਮਾ, ਪ੍ਰਭੂ ਯਿਸੂ ਦਾ ਆਤਮਾ, ਪ੍ਰਭੂ ਯਿਸੂ ਦਾ ਆਤਮਾ, ਪ੍ਰਭੂ ਯੀਸ਼ੂ ਦਾ ਆਤਮਾ, ਪ੍ਰਭੂ ਯੀਸ਼ੂ ਦਾ। ਇਹਨੂੰ ਬੰਦ ਹੀ ਕਰ ਦਿਓ ਜਾਂ ਤਾਂ ਫਿਰ ਇਹਨੂੰ। ਹਾਂ, ਮਾਈਕ ਬੰਦ ਕਰ ਦਿਓ ਫਿਰ। Thank you, Jesus Christ. Thank you, Jesus Christ. Hallelujah. ਰਿਖਾ ਲਾ ਬਾਰਾ ਸੰਦੋ ਰੋ ਖੋਰਾ ਬਾਲਾ ਬਾਰਾ। Jesus, hallelujah. ਰਿਖਾ ਰਾ ਬਾਰਾ ਰਾ ਬਾਲਾ ਲਾ ਬਾਰਾ। ਦੇਨਾ ਬਾ ਸ਼ੋਟੋ ਲੋ ਖੋਰੀ ਲਾ ਬਾਰਾ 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 ਰੀ ਬਾ ਸ਼ੰਦੋ ਲੋ ਖੋਰੀ ਲਾ ਬਾਰਾ ਬਾਰਾ ਬਾਰਾ। ਦੋਨੋਂ ਹੱਥ ਉਠਾਓ ਸਵਰਗ ਵੱਲ। ਬੋਲੋ, ਪਿਤਾ ਪਰਮੇਸ਼ਵਰ, ਮੈਂ ਤੇਰੇ ਨਾਮ ਦੀ ਮਹਿਮਾ ਕਰਦਾ ਹਾਂ। ਯਹੋਵਾ ਪਰਮੇਸ਼ਵਰ, ਮੈਂ ਪਵਿੱਤਰ ਆਤਮਾ ਦਾ ਸਵਾਗਤ ਕਰਦਾ ਹਾਂ। ਪਵਿੱਤਰ ਆਤਮਾ, ਤੁਹਾਡਾ ਸਵਾਗਤ ਕਰਦੇ ਹਾਂ। ਪਵਿੱਤਰ ਆਤਮਾ, ਤੇਰਾ ਸਵਾਗਤ ਕਰਦੇ ਹਾਂ। ਬੋਲੋ, ਪਵਿੱਤਰ ਆਤਮਾ, ਤੇਰਾ ਸਵਾਗਤ ਕਰਦੇ ਹਾਂ। ਬੋਲੋ, ਪਰਮੇਸ਼ਵਰ, ਅੱਜ ਬਲ ਤਾਕਤ ਦੇ, ਮੈਂ ਤੇਰੇ ਪਵਿੱਤਰ ਨਾਮ ਦੀ ਮਹਿਮਾ ਕਰ ਸਕਾਂ। ਪਰਮੇਸ਼ਵਰ, ਮੈਨੂੰ ਸੇਵਕਾਂ ਵਾਲਾ ਜੀਵਨ ਦੇ, ਮੈਨੂੰ ਉਹ ਦਿਲ ਦੇ ਜੋ ਤੇਰੇ ਸੇਵਕਾਂ ਕੋਲ ਸੀਗਾ। ਮੈਂ ਤੇਰੀ ਨਵੀਂ ਸਾਮਰਥ ਦੁਆਰਾ, ਪਵਿੱਤਰ ਆਤਮਾ ਸਾਮਰਥ ਦੁਆਰਾ, ਮੈਂ ਯੀਸ਼ੂ ਮਸੀਹ ਦਾ ਸ਼ੁਭ ਸੰਦੇਸ਼ ਪੂਰੇ ਸੰਸਾਰ ਨੂੰ ਸੁਣਾ ਸਕਾਂ। ਪਰਮੇਸ਼ਵਰ, ਤੇਰਾ ਸ਼ੁਭ ਸੰਦੇਸ਼ ਮੈਂ ਸੰਸਾਰ ਨੂੰ ਸੁਣਾ ਸਕਾਂ। ਪਰਮੇਸ਼ਵਰ, ਤੇਰਾ ਸੰਦੇਸ਼, ਬੋਲ, ਤੇਰਾ ਸੰਦੇਸ਼ ਮੈਂ ਦੁਨੀਆ ਨੂੰ ਸੁਣਾ ਸਕਾਂ। ਪਵਿੱਤਰ ਆਤਮਾ, ਮੇਰੇ ਜੀਵਨ ਚ ਆਓ। ਪਵਿੱਤਰ ਆਤਮਾ, ਮੇਰੇ ਜੀਵਨ ਚ ਆ। ਪਵਿੱਤਰ ਆਤਮਾ, ਮੇਰੇ ਜੀਵਨ ਚ ਆ। ਇਸ ਨਵੇਂ ਸਾਲ ਦੇ ਵਿੱਚ, 2026 ਦੇ ਵਿੱਚ ਮੈਂ ਤੇਰੇ ਮਹਾਨ ਕੰਮਾਂ ਦੇ ਲਈ ਇਸਤੇਮਾਲ ਹੋ ਸਕਾਂ। ਤੇਰੇ ਮਹਾਨ ਕੰਮਾਂ ਲਈ ਮੈਂ ਇਸਤੇਮਾਲ ਹੋ ਸਕਾਂ। ਮੈਂ ਤੇਰੇ ਮਹਾਨ ਕੰਮਾਂ ਲਈ ਇਸਤੇਮਾਲ ਹੋ ਸਕਾਂ। ਯੀਸ਼ੂ ਦੇ ਨਾਮ 'ਚ, ਆਮੀਨ। ਆਮੀਨ। ਤਾਲੀ ਵਜਾਓ ਪਵਿੱਤਰ ਆਤਮਾ ਲਈ ਜ਼ੋਰ ਦੇ ਨਾਲ। Thank you, Jesus. Thank you, Jesus Christ. Thank you. ਹੱਥ ਨੂੰ, ਸੱਜਾ ਹੱਥ ਸਿਰ ਤੇ ਰੱਖੋ। Thank you, Jesus Christ. Thank you, Master. ਖੁਦਾਵੰਦ ਯਹੋਵਾ।